ਘਰ ਦੁਪੱਟਾ ਟਾਈ ਡਾਈ ਜੇਕਰ ਤੁਸੀਂ ਵੀ ਕਰਨਾ ਚਾਹੁੰਦੇ ਆ ਤਾਂ ਇਹ ਵੀਡੀਓ ਤੁਹਾਡੇ ਲਈ ਆ। ਟਾਈ ਡਾਈ ਦਾ ਤੁਸੀਂ ਕੋਈ ਵੀ ਡਿਜ਼ਾਈਨ ਆ ਜਿਹੜਾ ਕਰ ਸਕਦੇ ਆ। ਅੱਜ ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਦੱਸੂੰਗੀ ਵੀ ਤੁਸੀਂ ਦੁਪੱਟਾ ਆਪਦਾ ਕਿਵੇਂ ਡਾਈ ਕਰਨਾ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਦੁਪੱਟਾ ਲਿਆ ਹੈਗਾ। ਤੁਸੀਂ ਕੋਈ ਵੀ ਦੁਪੱਟਾ ਜਿਹੜਾ ਲੈ ਸਕਦੇ ਆ, ਜਿਵੇਂ ਪਿਓਰ ਦਾ, ਕਾਟਨ ਦਾ, ਜਿਹੜਾ ਵੀ ਤੁਹਾਡੇ ਕੋਲ ਦੁਪੱਟਾ ਤੁਸੀਂ ਡਾਈ ਕਰਨਾ ਚਾਹੁੰਦੇ ਆ। ਤੇ ਕਿਹੜੇ ਕਲਰ ਨਾਲ ਤੁਸੀਂ, ਅੱਜ ਆਪਾਂ ਇੱਕ ਹੀ ਕਲਰ ਕਰਾਂਗੇ, ਅੱਗੇ ਤੋਂ ਆਪਾਂ ਦੋ ਤਿੰਨ ਕਲਰ ਵੀ ਕਰਾਂਗੇ। ਇਹ ਆਪਣੇ ਕੋਲ ਨਾ ਕੁਛ ਕੁਆਇਨ ਹੈਗੇ ਆ, ਜਿਵੇਂ ਛੋਟੇ ਢਾਲੇ ਨਹੀਂ ਹੁੰਦੇ, ਜਿਵੇਂ ਪੱਚੀ ਪੈਸੇ, ਦਸ ਪੈਸੇ। ਇਹਦੀ ਜਗ੍ਹਾ ਤੇ ਹੋਰ ਵੀ ਆਪਸ਼ਨ ਹੈਗੀ, ਉਹ ਵੀ ਤੁਹਾਨੂੰ ਮੈਂ ਦੱਸੂੰਗੀ ਜੇ ਕਿਸੇ ਕੋਲੇ ਢਾਲੇ ਨਹੀਂ ਹੈਗੇ। ਕੁਆਇਨ ਜਿਵੇਂ ਆਪਣੇ ਘਰ ਹੁੰਦੇ ਛੋਟੇ, ਜੇ ਤੁਸੀਂ ਵੱਡੀ ਪਾਣੇ ਚਾਹੁੰਦੇ ਆ ਨਾ ਸਰਕਲ, ਤਾਂ ਤੁਸੀਂ ਵੱਡੇ ਕੁਆਇਨ ਜਿਵੇਂ ਇੱਕ ਰੁਪਏ ਦਾ, ਦੋ ਰੁਪਏ ਦਾ, ਉਹ ਵੀ ਲੈ ਸਕਦੇ ਆ, ਹੈ ਨਾ। ਹੁਣ ਕਲਰ ਆ ਜਿਹੜੇ, ਇਹ ਫੈਬਰਿਕ ਕਲਰ ਕਿਸੇ ਵੀ ਤੁਹਾਨੂੰ ਸ਼ੋਪ ਤੋਂ ਜਿਹੜਾ ਮਿਲ ਜੇਗਾ। ਇਹਦੇ ਉੱਪਰ ਇੱਕ ਤਾਂ ਪੈਕੇਟ ਹੁੰਦਾ ਜੀ ਕਲਰ ਦਾ, ਇੱਕ ਇਹਦੇ ਵਿੱਚ ਨਮਕ ਜਿਹਾ ਹੁੰਦਾ। ਇਹ ਹੈਗਾ ਜੀ ਮੂੰਗੀ ਕਲਰ, ਠੀਕ ਹੈ। ਇਹ ਰੈੱਡ ਆ, ਮੂੰਗੀ ਆ, ਬਲੈਕ ਆ, ਹੈ ਨਾ। ਇੱਕ ਕਲਰ ਹੋਏਗਾ ਅਤੇ ਦੂਸਰਾ ਇਹਦੇ ਨਾਲ ਇੱਕ ਪੈਕੇਟ ਤੁਹਾਨੂੰ ਇਹਦਾ ਨਮਕ ਦਾ ਮਿਲੇਗਾ। ਇਹ ਸਧਾਰਨ ਨਮਕ ਹੀ ਹੁੰਦਾ ਆਪਣੇ ਘਰ ਵਾਲਾ, ਇਹ ਘਰੋਂ ਵੀ ਪਾ ਸਕਦੇ ਹੁੰਦੇ ਆ। ਅਤੇ ਇਹ ਤੁਸੀਂ ਕਿਤੋਂ ਵੀ ਲੈ ਸਕਦੇ ਆ। ਇਹ ਦਸ ਵੀਹ ਰੁਪਏ ਦੀ ਬਸ ਪੈਕੇਟ ਹੁੰਦਾ। ਇਹ ਤੋਂ ਦੋ ਤਿੰਨ ਚੁੰਨੀਆਂ ਆਪਾਂ ਡਾਈ ਆ ਜਿਹੜੀਆਂ ਕਰ ਸਕਦੇ ਹਾਂ। ਇੱਕ ਇਸ ਤੁਹਾਡਾ ਤੁਹਾਨੂੰ ਰੀਲ ਦਾ ਧਾਗਾ ਚਾਹੀਦਾ ਸੂਤੀ। ਇੱਕ ਇਹਦੇ ਵਿੱਚ ਨਾ ਸੁੱਚੀਆਂ ਰੀਲਾਂ ਆਉਂਦੀਆਂ, ਉਹ ਨਹੀਂ ਤੁਸੀਂ ਲੈਣਾ, ਸੂਤੀ ਧਾਗਾ ਤੁਸੀਂ ਲੈਣਾ। ਇੱਦਾਂ ਹੀ ਦਸ ਰੁਪਏ ਦੀ ਰੀਲ ਹੁੰਦੀ ਹੈ, ਕਿਤੋਂ ਵੀ ਤੁਹਾਨੂੰ ਕਿਸੇ ਵੀ ਸ਼ੋਪ ਤੋਂ ਜਿਹੜੀ ਮਿਲ ਜੇਗੀ। ਜਦੋਂ ਤੁਸੀਂ ਕਲਰ ਲੈਣਾ ਅਤੇ ਨਾਲ ਤੁਸੀਂ ਦਸ ਰੁਪਏ ਦੀ ਰੀਲ ਵੀ ਲੈ ਲੈਣੀ ਆ। ਦੂਸਰੀ ਜਿਹੜੀ ਹੁੰਦੀ ਆ ਆਪਣੀ ਦਰੀਆਂ ਵਾਲੀ, ਉਹ ਰੀਲ ਆ ਜਿਹੜੀ ਨਹੀਂ ਲੈਣੀ, ਕਿਉਂਕਿ ਉਹ ਸੁੱਚੀ ਰੀਲ ਹੁੰਦੀ ਆ। ਆਪਾਂ ਨੂੰ ਇੱਦਾਂ ਕਾਟਨ ਟਾਈਪ ਆ ਜਿਹੜੀ ਇਹ ਰੀਲ ਚਾਹੀਦੀ ਹੁੰਦੀ ਆ ਸੂਤੀ ਧਾਗੇ ਦੀ। ਅਤੇ ਇਹ ਆਪਾਂ ਨੂੰ ਬਸ ਥੋੜ੍ਹਾ ਜਿਹਾ ਇਹ ਸਮਾਨ ਚਾਹੀਦਾ ਹੈਗਾ। ਕੁਆਇਨ ਆ ਜਿਹੜੇ ਇਹ 'ਚੋਂ ਆਪਾਂ ਕੱਢ ਲੈਂਦੇ ਵੀ ਆਪਾਂ ਕਿੰਨਾ ਕੁ ਸਾਈਜ਼ ਰੱਖਣਾ ਹੈਗਾ। ਉਸ ਤਰ੍ਹਾਂ ਆਪਾਂ ਵੱਡੇ ਜਿਵੇਂ ਪੰਜਾਹ ਪੈਸੇ ਵਾਲਾ ਕੁਆਇਨ ਵੀ ਲੈ ਸਕਦੇ ਹਾਂ, ਦਸ ਪੈਸੇ ਵਾਲਾ, ਪੱਚੀ ਪੈਸੇ ਵਾਲਾ, ਜਿਹੜਾ ਵੀ ਤੁਸੀਂ ਸਾਈਜ਼ ਲੈਣਾ ਹੋਏਗਾ ਉਸ ਸਾਈਜ਼ ਦਾ ਜਿਹੜੇ ਤੁਸੀਂ ਇਹ ਇੱਕੋ ਜਿਹੇ ਕੁਆਇਨ ਆ ਜਿਹੜੇ ਉਹ ਆਪਾਂ ਅਲੱਗ-ਅਲੱਗ ਕਰ ਲੈਣੇ ਆ। ਹੁਣ ਇਹਦੇ ਵਿੱਚ ਸੈਕਿੰਡ ਆਪਸ਼ਨ ਇਹ ਆ ਵੀ ਤੁਹਾਡੇ ਕੋਲ ਮੰਨ ਲਓ ਇਹ ਕੁਆਇਨ ਨਹੀਂ ਹੈਗੇ, ਤੁਹਾਡੇ ਘਰ ਇਹ ਕੁਆਇਨ ਨਹੀਂ ਹੈਗੇ, ਤਾਂ ਫਿਰ ਤੁਸੀਂ ਜਿਵੇਂ ਛੋਲਿਆਂ ਦੇ ਦਾਣੇ ਹੁੰਦੇ ਆ ਹੈ ਨਾ ਆਪਣੇ ਘਰ, ਜਾਂ ਮੋਤੀ ਹੁੰਦੇ ਗੋਲ ਮੋਤੀ, ਉਹਦੀ ਜਗ੍ਹਾ 'ਤੇ ਉਹ ਵੀ ਲੈ ਸਕਦੇ ਆ, ਜਾਂ ਬਟਨ ਲੈ ਸਕਦੇ ਆ, ਜਿਵੇਂ ਆਪਣੇ ਬਟਨ ਲਾਏ ਪਏ ਹੁੰਦੇ ਆ ਨਾ ਪੁਰਾਣੇ। ਅਤੇ ਦੋ ਜਗ੍ਹਾ ਆਪਾਂ ਨੂੰ ਪਾਣੀ ਚਾਹੀਦਾ ਹੋਊਗਾ, ਇੱਕ ਤਾਂ ਆਪਾਂ ਨੂੰ ਗਰਮ ਪਾਣੀ ਅਤੇ ਇੱਕ ਠੰਡਾ ਪਾਣੀ। ਦੋ ਇਹ ਮੈਂ ਸਟੀਲ ਦੇ ਬਰਤਨ ਲਏ ਆ, ਇਹਨਾਂ ਨੂੰ ਕਲਰ ਨਹੀਂ ਚੜ੍ਹਦਾ। ਤੁਸੀਂ ਸਿਲਵਰ ਦਾ ਜਾਂ ਕੋਈ ਲੋਹੇ ਦਾ ਬਰਤਨ ਵੀ ਲੈ ਸਕਦੇ ਆ, ਪਰ ਉਹਨਾਂ ਨੂੰ ਫਿਰ ਵੀ ਥੋੜ੍ਹਾ ਜਿਹਾ ਉਹ ਹੋ ਜਾਂਦਾ ਹੁੰਦਾ ਕਲਰ, ਅਤੇ ਪਰ ਇਹ ਸਟੀਲ ਨੂੰ ਬਿਲਕੁਲ ਵੀ ਜਿਹੜਾ ਕਲਰ ਨਹੀਂ ਚੜੂਗਾ, ਇਸ ਲਈ ਤੁਸੀਂ ਕੋਈ ਸਟੀਲ ਦਾ ਬਰਤਨ ਆ ਜਿਹੜਾ ਲੈ ਸਕਦੇ। ਹੁਣ ਇਹ ਮੈਂ ਪੱਚੀ ਪੈਸੇ ਵਾਲੇ ਕੁਆਇਨ ਆ ਜਿਹੜੇ ਅਲੱਗ ਕੱਢ ਲਏ, ਦਸ ਪੈਸੇ ਵਾਲੇ ਅਲੱਗ ਕੱਢ ਲਏ। ਇਹ ਦੋਨੋਂ ਵੀ ਤੁਸੀਂ ਪਾ ਸਕਦੇ ਹੋ, ਜਿਵੇਂ ਵੱਡੇ ਛੋਟੇ ਸਰਕਲ ਵੀ ਆਪਾਂ ਬਣਾ ਸਕਦੇ ਹੁੰਦੇ ਹਾਂ ਅਤੇ ਇੱਕੋ ਜਿਹੇ ਵੀ ਬਣਾ ਸਕਦੇ ਹੁੰਦੇ ਵੀ ਜਿੱਦਾਂ ਦਾ ਆਪਾਂ ਡਿਜ਼ਾਇਨ ਬਣਾਉਣਾ ਚਾਹੁੰਦੇ ਹਾਂ, ਉਹ ਆਪਦੇ ਹਿਸਾਬ ਨਾਲ ਜਿਹੜਾ ਤੁਸੀਂ ਬਣਾ ਲਓ। ਅਤੇ ਦੁਪੱਟੇ 'ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੁੰਦਾ ਵੀ ਆਪਾਂ ਦੇਖਣਾ ਵੀ ਡਿਜ਼ਾਇਨ ਆਪਾਂ ਕਿੱਥੇ ਕਿੱਥੇ ਪਾਉਣਾ, ਉੱਥੇ ਉੱਥੇ ਆਪਾਂ ਮੀਨਸ ਆਪਣੀ ਟਿੱਕ ਲਗਾ ਲੈਣੀ ਆ, ਨਿਸ਼ਾਨੀ ਲਗਾ ਲੈਣੀ ਆ ਵੀ ਕਿੱਦਾਂ ਆਪਾਂ ਸਿਰਫ ਲੜਾਂ 'ਤੇ ਹੀ, ਪੱਲਿਆਂ 'ਤੇ ਜਿਵੇਂ ਪਾਉਣਾ ਡਿਜ਼ਾਇਨ ਕਿ ਆਪਾਂ ਸਾਰੇ 'ਚ ਪਾਉਣਾ। ਇਹਨੂੰ ਹੁਣ ਮੈਂ ਇੱਦਾਂ ਮੰਜੇ 'ਤੇ ਵਿਛਾ ਲਿਆ ਹੈਗਾ, ਤੁਸੀਂ ਕਿਤੇ ਵੀ ਇਹਨੂੰ ਤਾਰ 'ਤੇ ਲਾ ਸਕਦੇ ਆ, ਮਿਣ ਮਿਣ ਕੇ ਐਂਚੀ ਟੇਪ 'ਤੇ ਹੈ ਨਾ ਨੀਚੇ ਵਿਛਾ ਸਕਦੇ ਹਾਂ ਹੈ ਨਾ ਦੁਪੱਟੇ ਨੂੰ। ਅਤੇ ਬਾਹਰ ਮੰਜਾ ਪਿਆ ਸੀ, ਮੈਂ ਮੰਜੇ 'ਤੇ ਵਿਛਾ ਲਿਆ। ਅਤੇ ਇੱਥੇ ਮੈਂ ਇਹੀ ਆਪਦੀ ਜਿਹੜੀਆਂ ਡੋਟਸ ਉਹ ਲਗਾ ਰਹੀ ਹਾਂ ਵੀ ਇਹਦੇ ਵਿੱਚ ਨਾ ਲਾਈਨਾਂ ਸੀਗੀਆਂ, ਇਹਦਾ ਮੈਨੂੰ ਫਾਇਦਾ ਹੋ ਗਿਆ ਵੀ ਚਲੋ ਲਾਈਨਾਂ ਦੇ ਵਿੱਚ ਮੈਨੂੰ ਇੱਕ ਸਾਈਡ ਤੋਂ ਹੀ ਡੋਟਸ ਲਗਾਉਣੀਆਂ ਪੈ ਰਹੀਆਂ, ਵੈਸੇ ਮੈਨੂੰ ਲਾਈਨ ਦਾ ਇੱਕ ਲਾਈਨ ਛੱਡ ਕੇ ਮੈਂ ਲਗਾ ਲਿਆ ਹੈ ਨਾ। ਜੇ ਤੁਹਾਡੇ ਦੁਪੱਟੇ 'ਚ ਉੱਦਾਂ ਹੈਗਾ ਤਾਂ ਫਿਰ ਤੁਸੀਂ ਮਿਣ ਮਿਣ ਕੇ ਹੈ ਨਾ ਇੰਚੀ ਟੇਪ ਦੇ ਨਾਲ ਮਿਣ ਮਿਣ ਕੇ ਜਿਹੜੀਆਂ ਆਪਦੀਆਂ ਡੋਟਸ ਲਗਾ ਲਓ ਵੀ ਕਿੱਥੇ ਕਿੱਥੇ ਤੁਸੀਂ ਇਹਨੂੰ ਲਗਾਉਣਾ ਚਾਹੁੰਦੇ ਆ, ਕਿੱਥੇ ਕਿੱਥੇ ਡਿਜ਼ਾਈਨ ਤੁਹਾਡਾ ਆਏਗਾ। ਇੱਦਾਂ ਸਭ ਤੋਂ ਪਹਿਲਾਂ ਮਤਲਬ ਆਪਾਂ ਮਿਣ ਕੇ ਅਤੇ ਆਪਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਲਗਾ ਲੈਣੀਆਂ ਹੁੰਦੀਆਂ। ਮੈਂ Veerpal Kaur Sekhon Jaito, ਤੁਸੀਂ ਜੁੜੇ ਸਾਡੇ ਪੇਜ YouTube, Instagram ਅਤੇ Facebook ਦੇ ਨਾਲ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਿਓ, ਅੱਗੇ ਵੀ ਬਹੁਤ ਕੰਮ ਦੀਆਂ ਵੀਡੀਓ ਆਪਾਂ ਲੈ ਕੇ ਆਵਾਂਗੇ। ਹੁਣ ਜਿੱਥੇ ਜਿੱਥੇ ਆਪਣੀਆਂ ਨਿਸ਼ਾਨੀਆਂ ਲੱਗੀਆਂ, ਉੱਥੇ ਹੀ ਮੈਂ ਪੱਚੀ ਪੈਸੇ ਵਾਲਾ ਇੱਕ ਕੋਇਨ ਹੈ ਜਿਹੜਾ ਉਹ ਇੱਦਾਂ ਪਾ ਲਿਆ। ਇਸ ਤਰ੍ਹਾਂ ਤੁਸੀਂ ਪਕੜਨਾ ਇਹਨੂੰ ਜ਼ੋਰ ਦੀ। ਅਤੇ ਹੁਣ ਜਿਹੜਾ ਪਰ ਰੀਲ ਦਾ ਧਾਗਾ ਆਪਣੇ ਕੋਲੇ ਸੂਤੀ ਰੀਲ ਦਾ, ਉਹਨੂੰ ਇਹਦੇ ਉੱਤੇ ਲਪੇਟ ਲੈਣਾ। ਧਿਆਨ ਇਹ ਰਵੇ ਵੀ ਤੁਸੀਂ ਇਹਨੂੰ ਜ਼ੋਰ ਦੇ ਉੱਪਰ ਦੀ ਜਿਹੜਾ ਇਹ ਰੋਲ ਕਰਨਾ, ਵੀ ਇਹ ਨਾ ਹੋਵੇ ਤੁਹਾਡੇ ਇੱਥੇ ਵਿੱਚ ਤਰੇੜਾਂ ਰਹਿ ਜਾਣ, ਕਿਉਂਕਿ ਇਸ ਚੀਜ਼ ਨਾਲ ਹੀ ਆਪਣਾ ਡਿਜ਼ਾਈਨ ਆ ਜਿਹੜਾ ਬਣਨਾ ਹੁੰਦਾ। ਅਤੇ ਇਹਨੂੰ ਜ਼ੋਰ ਜ਼ੋਰ ਦੀ ਤੁਸੀਂ ਮਤਲਬ ਬਿਲਕੁਲ ਵੀ ਉਹ ਵਿਰਲ ਨਹੀਂ ਛੱਡਣੀ, ਮਤਲਬ ਦੁਪੱਟਾ ਉੱਪਰ ਦੀ ਦਿਖੇ ਨਾ। ਇਹ ਧਾਗੇ ਦੇ ਥੱਲੇ ਦੀ ਆਪਣੀ ਡਾਈ ਹੈ ਜਿਹੜੀ ਉਹ ਨਹੀਂ ਹੋਣੀ ਹੁੰਦੀ। ਇਹਨੂੰ ਆਪਾਂ ਲਾਸਟ 'ਤੇ ਗੰਢ ਦੇ ਲਾਂਗੇ। ਇੱਧਰ ਥੋੜ੍ਹਾ ਜਿਹਾ ਆਪਾਂ ਕੋਰਨਰ ਆ ਜਿਹੜਾ ਛੱਡ ਲਿਆ। ਮੇਰਾ ਹੱਥ ਪੁੱਠਾ ਹੋ ਰਿਹਾ ਸੀ ਕੈਮਰੇ ਦੇ ਹਿਸਾਬ ਨਾਲ, ਅਤੇ ਤੁਹਾਡਾ ਹੱਥ ਸਿੱਧਾ ਹੋਊਗਾ ਕਿਉਂਕਿ ਤੁਸੀਂ ਕਿਹੜਾ ਕੈਮਰੇ ਦੇ ਵਿੱਚ ਹੈ ਨਾ ਦਿਖਣਾ ਹੈਗਾ। ਅਤੇ ਇਸ ਲਈ ਇਹਨੂੰ ਦੇਖੋ ਇੱਦਾਂ ਆਪਾਂ ਲੰਬਾ ਕਰਕੇ ਜਿੰਨਾ ਕੁ ਆਪਾਂ ਸਰਕਲ ਬਣਾਉਣਾ ਉਨਾ ਇਹਨੂੰ ਲੰਬਾ ਜਿਹੜਾ ਧਾਗੇ ਨੂੰ ਡਬਲ ਕਰ ਦੇਣਾ, ਸਿੰਗਲ ਨਹੀਂ ਡਬਲ ਆਪਾਂ ਲਪੇਟਣਾ ਹੈਗਾ। ਸਿੰਗਲ 'ਚ ਤਾਂ ਫਿਰ ਵੀ ਕਈ ਵਾਰੀ ਰੰਗ ਆ ਜਿਹੜਾ ਉਹ ਰਹਿ ਜਾਂਦਾ, ਇਸ ਲਈ ਇਹਨੂੰ ਆਪਾਂ ਡਬਲ ਕਰਨਾ, ਚੰਗੀ ਤਰ੍ਹਾਂ ਕਸ ਕਸ ਕੇ ਜਿਹੜਾ ਟਾਈਟ ਕਰਕੇ ਪੂਰਾ ਤੁਸੀਂ ਬੰਨਣਾ, ਇਹ ਨਾ ਹੋਵੇ ਤੁਸੀਂ ਹਲਕਾ ਜਿਹਾ ਛੱਡ ਦਿਓ। ਹੁਣ ਜਿਵੇਂ ਟਾਈ ਡਾਈ ਦੁਪੱਟੇ ਦੀ ਨਾ ਤਿੰਨ ਸੌ ਰੁਪਏ ਡਾਈ ਆ, ਕਈ ਤਾਂ ਪੰਜ ਪੰਜ ਸੌ ਵੀ ਹੈਗਾ। ਅਤੇ ਇਹ ਰੰਗ ਦਾ ਨਹੀਂ ਹੁੰਦਾ, ਕਿਉਂਕਿ ਰੰਗ ਤਾਂ ਉਹੀ ਦਸ ਰੁਪਏ ਦਾ ਲੱਗਣਾ ਹੁੰਦਾ ਹੈ ਨਾ। ਇਹ ਪੈਸੇ ਹੁੰਦੇ ਆ ਜੀ ਮਿਹਨਤ ਦੇ। ਇਹ ਮਿਹਨਤ ਜੇ ਤੁਸੀਂ ਘਰੇ ਕਰ ਲਓਗੇ ਹੈ ਨਾ, ਤਾਂ ਉਹ ਤੁਹਾਡਾ ਤਿੰਨ ਸਾਢੇ ਤਿੰਨ ਸੌ ਰੁਪਇਆ ਜਿਹੜਾ ਉਹ ਬਚ ਜਾਏਗਾ। ਇੱਦਾਂ ਵੀ ਡਬਲ ਟ੍ਰਿਪਲ ਕਰਕੇ ਆਪਾਂ ਧਾਗਾ ਲਪੇਟਤਾ ਅਤੇ ਇਸ ਤੋਂ ਬਾਅਦ ਆਪਾਂ ਗੰਢ ਲਗਾਉਣੀ ਆ ਅਤੇ ਇਸ ਧਾਗੇ ਨੂੰ ਕੱਟ ਦੇਣਾ। ਇਸ ਲਈ ਜਿੰਨੀਆਂ ਵੀ ਆਪਣੇ ਡਿਜ਼ਾਈਨ ਦੀਆਂ ਡੋਟਸ ਲੱਗੀਆਂ, ਸਾਰਿਆਂ 'ਚ ਆਪਾਂ ਨੂੰ ਸੇਮ ਇਹੀ ਪ੍ਰੋਸੈਸ ਆ ਜਿਹੜਾ ਕਰਨਾ ਪਊਗਾ, ਸਾਰਿਆਂ 'ਤੇ ਇੱਦਾਂ ਹੀ ਧਾਗਾ। ਇਹ ਇੱਕ ਡਿਜ਼ਾਈਨ ਹੀ ਆ ਜੀ, ਅੱਗੇ ਕਾਫੀ ਸਾਰੇ ਟਾਈ ਡਾਈ ਦੇ ਡਿਜ਼ਾਈਨ ਆ ਜਿਹੜੇ ਆਪਾਂ ਹੋਰ ਵੀ ਲੈ ਕੇ ਆਵਾਂਗੇ। ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ, ਸਪੋਰਟ ਕਰੋਗੇ, ਤਾਂ ਫਿਰ ਮੈਂ ਜਿੰਨੇ ਵੀ ਡਿਜ਼ਾਈਨ ਮੈਨੂੰ ਆਉਂਦੇ ਆ ਸਾਰੇ ਮੈਂ ਤੁਹਾਡੇ ਨਾਲ ਆ ਜਿਹੜੇ ਸ਼ੇਅਰ ਕਰੂੰਗੀ। ਸਾਰੀਆਂ ਭੈਣਾਂ ਕਮੈਂਟ ਜ਼ਰੂਰ ਕਰਿਆ ਕਰੋ, ਸਟੇਟਸ ਲਗਾ ਲਿਆ ਕਰੋ, ਸ਼ੇਅਰ ਕਰ ਲਿਆ ਕਰੋ, ਤਾਂ ਕਿ ਮਤਲਬ ਫਿਰ ਹੌਸਲਾ ਜਿਹਾ ਹੋ ਜਾਂਦਾ ਨਾ, ਬੰਦਾ ਗਾਂਹ ਨੂੰ ਵੀ ਉਹ ਕੰਮ ਕਰ ਲੈਂਦਾ। ਇਹ ਦੇਖੋ ਇੱਦਾਂ ਸਾਰਾ ਪ੍ਰੋਸੈਸ ਆਪਾਂ ਕਰਨਾ, ਜਿੱਥੇ ਜਿੱਥੇ ਡੋਟਸ ਲੱਗੀਆਂ ਸਾਰੇ ਤਾਂ ਹੀ ਜਿਹੜਾ ਧਾਗਾ ਅਤੇ ਇਹ ਇੱਦਾਂ ਕੋਇਨ ਆ ਜਿਹੜੇ ਆਪਾਂ ਲਪੇਟਣੇ ਆ, ਉਵੇਂ ਸੇਮ ਆਪਾਂ ਸੈਕਿੰਡ ਡੋਟਸ ਲੈਣੀ ਆ ਅਤੇ ਬਿਲਕੁਲ ਸੈਂਟਰ 'ਚ ਰਵੇ ਜਿਹੜੀ ਡੋਟਸ ਆ, ਇਹ ਚੀਜ਼ ਦਾ ਆਪਾਂ ਧਿਆਨ ਰੱਖਣਾ ਹੁੰਦਾ।
ਫਿਰ ਉਵੇਂ ਆਪਾਂ ਜਿਹੜੀ ਰੀਲ ਆ ਉਹ ਲਪੇਟਣੀ ਹੈਗੀ ਆ। ਇਹ ਦੇਖੋ, ਡੋਟਸ ਆਪਾਂ ਧਿਆਨ 'ਚ ਕਰ ਲੈਣੀ ਆ ਅਤੇ ਇੱਦਾਂ ਆਪਾਂ ਸਾਰੀ ਇਹ ਉਵੇਂ ਧਾਗਾ ਦੁਬਾਰੇ ਆ ਜਿਹੜਾ ਲਪੇਟਣਾ। ਬਹੁਤ ਸੋਹਣੀ ਇਹ ਜਿਹੜੀ ਚੁੰਨੀ ਆਪਣੀ ਡਾਈ ਹੋਊਗੀ, ਬਹੁਤ ਸੋਹਣੀ ਲੱਗੂਗੀ ਲਾਸਟ 'ਤੇ। ਤੁਸੀਂ ਦੇਖ ਵੀ ਚੁੱਕੇ ਹੋ ਹੈ ਨਾ, ਅਤੇ ਬਹੁਤ ਸੋਹਣਾ ਇਹ ਡਿਜ਼ਾਈਨ ਬਣਦਾ ਅਤੇ ਤੁਸੀਂ ਵੀ ਇੱਦਾਂ ਹੀ ਬਣਾ ਸਕਦੇ ਹੋ। ਕਲਰ ਜਿਹੜਾ ਮਰਜ਼ੀ ਲੈ ਲਓ ਜੀ, ਕੈਮੀਕਲ ਕਲਰ ਤੋਂ ਬਿਨਾਂ ਮਤਲਬ ਸਾਰੇ ਕਲਰ ਆ ਜਿਹੜੇ ਆਪਾਂ ਕਰ ਸਕਦੇ ਹੁੰਦੇ ਹਾਂ। ਜਿਵੇਂ ਖਾ ਹੁਣ ਪਿਓਰ ਦਾ ਦੁਪੱਟਾ ਹੈ ਨਾ, ਉਹਨੂੰ ਆਪਾਂ ਘਰੇ ਕਰ ਸਕਦੇ ਹੁੰਦੇ ਹਾਂ ਵੀ ਨੋਰਮਲ। ਕਈ ਵਾਰੀ ਤਾਂ ਇੱਦਾਂ ਹੁੰਦਾ ਵੀ ਆਪਾਂ ਸੂਟ ਨਾਲ ਮੈਚਿੰਗ ਕਰਨਾ ਹੈ ਨਾ, ਕਈ ਵਾਰੀ ਇੱਦਾਂ ਹੁੰਦਾ ਵੀ ਆਪਾਂ ਜਿਹੜਾ ਮਰਜ਼ੀ ਕਲਰ ਆਪਾਂ ਮੈਚ ਕਰਨਾ ਹੁੰਦਾ ਵੀ ਇਹਦੇ ਨਾਲ ਤਾਂ ਆਪਾਂ ਹੁਣ ਜਿਵੇਂ ਮੈਚਿੰਗ ਕਲਰ ਹੀ ਚੱਲਦੇ ਆ, ਤਾਂ ਉਹਦੇ ਲਈ ਆਪਾਂ ਨੂੰ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਡਾਈ ਕਰਾਉਣਾ, ਉਹਨੂੰ ਆਪਾਂ ਘਰੇ ਕਰ ਸਕਦੇ ਹੁੰਦੇ ਹਾਂ। ਕਿਉਂਕਿ ਜੇ ਕਲਰ ਦਾ ਮਾੜਾ ਮੋਟਾ ਫਰਕ ਰਹਿ ਜਾਊਗਾ ਤਾਂ ਆਪਾਂ ਸੇਮ ਥੋੜ੍ਹੀ ਡਾਈ ਕਰਨਾ ਹੈ ਨਾ, ਵੀ ਆਪਾਂ ਤਾਂ ਮੈਚਿੰਗ ਹੀ ਕਰਨੀ ਆ। ਤਾਂ ਉਹ ਸਾਰੇ ਦੁਪੱਟੇ ਤੁਸੀਂ ਘਰ ਆ ਜਿਹੜੇ ਕਰ ਸਕਦੇ ਆ। ਹੁਣ ਇਹ ਇੱਕ ਜਿਹੜਾ ਧਾਮਾ ਪਾਣੀ ਦਾ ਮੈਂ ਰੱਖਤਾ ਹੈਗਾ ਗਰਮ ਹੋਣ ਲਈ। ਇਹ ਰੰਗ ਦਾ ਇਹ ਹਿਸਾਬ ਹੁੰਦਾ ਜੀ, ਪਹਿਲਾਂ ਤਾਂ ਇੱਕ ਉਬਾਲਾ ਤੁਸੀਂ ਪਾਣੀ ਨੂੰ ਦੇਣਾ। ਦੂਜੀ ਸਾਈਡ ਆਪਾਂ ਇੱਧਰ ਸਰਕਲ ਮੈਂ ਬੰਨ੍ਹ ਰਹੀ ਸੀ। ਹੁਣ ਜਦੋਂ ਪਾਣੀ ਨੂੰ ਇੱਦਾਂ ਉਬਾਲਾ ਹੋ ਜੇ ਤਾਂ ਜਿਹੜਾ ਇਹ ਰੰਗ ਦਾ ਪੈਕੇਟ ਹੁੰਦਾ ਅਤੇ ਜਿਹੜਾ ਇਹ ਨਮਕ ਦਾ ਪੈਕੇਟ ਹੁੰਦਾ ਅਤੇ ਉਹ ਤੁਸੀਂ ਇਕੱਠੇ ਪਾ ਦੇਣੇ ਆ। ਇਹ ਜੇ ਤੁਸੀਂ ਮਤਲਬ ਚੁੰਨੀ ਬਾਹਲੀ ਗੂੜ੍ਹੀ ਕਰਨੀ ਆ ਤਾਂ ਸਾਰਾ ਪੈਕੇਟ ਪਾਉਣਾ, ਜੇ ਤੁਸੀਂ ਘੱਟ ਰੰਗ ਹੈ ਨਾ ਵੀ ਮਹਿੰਦੀ ਥੋੜ੍ਹੀ ਜਿਹੀ ਲਾਈਟ ਜਿਹੀ ਮਹਿੰਦੀ ਰੱਖਣੀ ਹੈ ਤਾਂ ਤੁਸੀਂ ਅੱਧਾ ਪੈਕੇਟ ਪਾ ਸਕਦੇ ਆ। ਅਤੇ ਜਿਹੜਾ ਅੱਧੇ ਪੈਕੇਟ ਲੂਣ ਵੀ ਰੱਖ ਸਕਦੇ ਹੁੰਦੇ ਆ, ਨਹੀਂ ਤਾਂ ਜਿਹੜਾ ਘਰੇ ਆਪਣੇ ਲੂਣ ਹੁੰਦਾ ਉਹ ਵੀ ਪਾ ਸਕਦੇ ਹੁੰਦੇ ਆ। ਇਹ ਬਸ ਕਾਟ ਕਰਨ ਵਾਸਤੇ ਹੁੰਦਾ ਰੰਗ ਦੀ, ਇਹਦਾ ਕੋਈ ਖਾਸ ਪ੍ਰੋਸੈਸ ਨਹੀਂ ਹੁੰਦਾ। ਇਹਦੇ ਵਿੱਚੋਂ ਤੁਸੀਂ ਅੱਧਾ ਵੀ ਪਾ ਸਕਦੇ ਜੇ ਬਾਹਲਾ ਗੂੜ੍ਹਾ ਰੰਗ ਕਰਨਾ ਤਾਂ ਫਿਰ ਆ ਜਿਹੜਾ ਤੁਸੀਂ ਸਾਰਾ ਪੈਕੇਟ ਇਹਦਾ ਰੰਗ ਦਾ ਪਾ ਦੇਣਾ। ਕੋਈ ਵੀ ਰੰਗ ਹੋ ਸਕਦਾ, ਇਹ ਮੂੰਗੀ ਜਿਹੜਾ ਗਰੀਨ ਜਿਹੀ ਰੰਗ ਹੁੰਦਾ ਉਹ ਵਾਲਾ ਹੈਗਾ। ਇਹਦੇ ਥਾਂ 'ਤੇ ਰੈੱਡ, ਔਰੇਂਜ, ਜਿਹੜੇ ਵੀ ਰੰਗ ਤੁਸੀਂ ਹੈਗਾ ਮਰਜ਼ੀ ਬਾਜ਼ਾਰ 'ਚੋਂ ਲੈ ਕੇ ਤੁਸੀਂ ਦਸ ਰੁਪਏ ਦਾ, ਵੀਹ ਰੁਪਏ ਦਾ ਪੈਕੇਟ ਆ, ਉਹ ਤੁਸੀਂ ਕਰ ਸਕਦੇ ਆ। ਇੱਕ ਪੈਕੇਟ 'ਚੋਂ ਦੋ ਚੁੰਨੀਆਂ ਤਿੰਨ ਡਾਈ ਹੋ ਸਕਦੀਆਂ। ਇਹ ਦੇਖੋ, ਹੁਣ ਸਾਰੇ ਆਪਾਂ ਉੱਦਾਂ ਹੀ ਬੰਨ੍ਹ ਲਏ ਹੈਗੇ ਆ, ਜਿਹੜੇ ਸਾਰੇ ਚੁੰਨੀ 'ਚ ਜਿੱਥੇ ਜਿੱਥੇ ਡੋਟਸ ਆਪਾਂ ਡਿਜ਼ਾਈਨ ਬਣਾਉਣਾ ਸੀ, ਉੱਦਾਂ ਹੀ ਸਾਰੇ ਕੋਇਨ ਬੰਨ੍ਹ ਲਏ ਆ। ਹੁਣ ਇਹਨੂੰ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਉਹ ਤੁਹਾਨੂੰ ਜਿਹੜਾ ਮੈਂ ਦੱਸਣ ਲੱਗੀ ਆ। ਇਹ ਦੇਖੋ, ਸਾਰਾ ਡਿਜ਼ਾਈਨ ਆਪਣਾ ਇਹ ਕੰਪਲੀਟ ਹੈਗਾ। ਥੋੜ੍ਹਾ ਜਿਹਾ ਮਿਹਨਤ ਵਾਲਾ ਕੰਮ ਆ, ਬਸ ਤੁਸੀਂ ਸਬਰ ਦੇ ਨਾਲ ਕਰ ਲਿਓ। ਹੁਣ ਇਹਨੂੰ ਰੰਗ 'ਚ ਪਾਉਣ ਤੋਂ ਪਹਿਲਾਂ ਜੀ ਠੰਡੇ ਪਾਣੀ ਦੇ ਵਿੱਚ ਭਿਉਣਾ ਆਪਾਂ। ਆਏਂ ਨਹੀਂ ਹੈਗਾ ਵੀ ਸੁੱਕੀ ਨੂੰ ਸਿੱਧਾ ਤੁਸੀਂ ਰੰਗ 'ਚ ਪਾ ਦਿਓ ਹੈ ਨਾ। ਇਹਨੂੰ ਚੰਗੀ ਤਰ੍ਹਾਂ ਪਾਣੀ 'ਚ ਭਿਉਂ ਕੇ ਰੱਖਣਾ ਇੱਕ ਦੋ ਮਿੰਟ ਅਤੇ ਫਿਰ ਆ ਜਿਹੜਾ ਆਪਾਂ ਇਹਨੂੰ ਨਿਚੋੜ ਲਾਂਗੇ। ਇੱਦਾਂ ਮੈਂ ਠੰਡਾ ਪਾਣੀ ਅਲੱਗ ਤੋਂ ਇੱਕ ਭਾਂਡੇ ਦੇ ਵਿੱਚ ਤਾਂ ਕਰਕੇ ਕੋਲੇ ਰੱਖਿਆ ਸੀਗਾ ਵੀ ਇਹਦੇ ਵਿੱਚ ਪਹਿਲਾਂ ਆਪਾਂ ਆਪਦਾ ਪ੍ਰੋਸੈਸ ਕਰਨ ਤੋਂ ਬਾਅਦ, ਇਹ ਸਿੱਕੇ ਬੰਨ੍ਹਣ ਤੋਂ ਬਾਅਦ ਇਹਨੂੰ ਇਹਦੇ ਠੰਡੇ ਪਾਣੀ ਦੇ ਵਿੱਚ ਭਿਉਣਾ। ਉੱਥੇ ਦੂਜੇ ਪਾਸੇ ਜਿਹੜਾ ਉਦੋਂ ਰੰਗ ਨੂੰ ਦੋ ਉਬਾਲੇ ਆਉਣੇ ਚਾਹੀਦੇ ਹੁੰਦੇ ਆ। ਜਦੋਂ ਆਪਾਂ ਰੰਗ ਅਤੇ ਨਮਕ ਪਾ ਲਿਆ, ਦੋ ਉਬਾਲੇ ਆ ਗਏ, ਉਸ ਤੋਂ ਬਾਅਦ ਆ ਜਿਹੜਾ ਆਪਾਂ ਦੁਪੱਟਾ ਪਾਉਣਾ ਅਤੇ ਇੱਦਾਂ ਕੋਈ ਆਪਣੇ ਕੋਲ ਡੰਡਾ ਹੋਣਾ ਚਾਹੀਦਾ, ਇਹਨੂੰ ਆਪਾਂ ਰੰਗ ਦੇ ਵਿੱਚ ਫੇਰ ਕੇ ਦੇਖ ਸਕਦੇ ਹੁੰਦੇ ਹਾਂ। ਇਹਨੂੰ ਸੋਟੀ ਨੂੰ ਵੀ ਜਿਹੜਾ ਰੰਗ ਆ ਉਹ ਚੜ੍ਹਨਾ ਸ਼ੁਰੂ ਹੋ ਜਾਂਦਾ। ਕੋਈ ਵੀ ਤੁਸੀਂ ਲੱਕੜ ਦਾ ਇੱਦਾਂ ਸੋਟੀ ਡੰਡਾ ਜਿਹੜਾ ਉਹ ਲੈ ਸਕਦੇ ਆ, ਰੰਗ ਵਾਲਿਆਂ ਕੋਲੇ ਹੁੰਦਾ ਹੀ ਹੈ, ਤੁਸੀਂ ਦੇਖਿਆ ਹੀ ਹੈ ਨਾ, ਉਹ ਤਾਂ ਪੱਕਾ ਹੀ ਹੁੰਦਾ ਉਹਨਾਂ ਦਾ। ਇਹਨੂੰ ਚੜ੍ਹਨਾ ਵੀ ਸ਼ੁਰੂ ਹੋ ਗਿਆ ਅਤੇ ਇਹ ਬਸ ਰੰਗ ਆਪਣਾ ਜਿਹੜਾ ਤਿਆਰ, ਦੋ ਉਬਾਲੇ ਆ ਕੇ ਬਸ ਰੰਗ ਆ ਜਿਹੜਾ ਉਹ ਤਿਆਰ ਹੋ ਜਾਂਦਾ ਹੁੰਦਾ ਆਪਣਾ। ਦੋ ਉਬਾਲੇ ਆਉਣ ਦੀ ਆਪਾਂ ਵੇਟ ਕਰਨੀ ਹੁੰਦੀ ਹੈ ਅਤੇ ਇਹਨੂੰ ਚੁੰਨੀ ਨੂੰ ਇੱਦਾਂ ਤੁਸੀਂ ਚੰਗੀ ਤਰ੍ਹਾਂ ਨਿਚੋੜ ਲੈਣਾ। ਨਿਚੋੜ ਕੇ ਇੱਦਾਂ ਹੀ ਨਹੀਂ ਇਹਨੂੰ ਇਹਦੇ ਵਿੱਚ ਸਿੱਟਣਾ ਹੁੰਦਾ ਰੰਗ ਦੇ, ਇਹਨੂੰ ਮੀਨਜ਼ ਖੋਲ੍ਹ ਲੈਣਾ ਥੋੜ੍ਹਾ ਜਿਹਾ ਖਿਲਾਰ ਕੇ ਜੇ। ਇੱਦਾਂ ਦੇਖੋ, ਆਪਣਾ ਡਿਜ਼ਾਈਨ ਉਵੇਂ ਹੀ ਬੰਨ੍ਹਿਆ ਹੋਇਆ।
ਉਹ ਬਸ ਕੁਆਇਨ ਉੱਦਾਂ ਹੀ ਉੱਥੇ ਬੰਨੇ ਰਹਿਣਗੇ ਅਤੇ ਇੱਦਾਂ ਬਸ ਇਹਨੂੰ ਆਪਾਂ ਰੰਗ ਦੇ ਵਿੱਚ ਆ ਜਿਹੜਾ ਪਾ ਦੇਣਾ। ਇਹ ਦੇਖੋ ਰੰਗ ਆਪਣਾ ਤਿਆਰ ਹੈ। ਫਿਰ ਦੁਬਾਰਾ ਆਪਣਾ ਉਬਾਲਾ ਆ ਗਿਆ, ਦੋ ਉਬਾਲੇ ਆ ਗਏ ਅਤੇ ਫਿਰ ਦੋ ਉਬਾਲੇ ਆ ਜਿਹੜੇ ਚੁੰਨੀ ਨੂੰ ਵਿੱਚ ਪਾ ਕੇ ਦੇਣੇ ਆ। ਮਤਲਬ ਦਸ ਮਿੰਟ ਦਾ ਇਹ ਪ੍ਰੋਸੈਸ ਤੁਹਾਡਾ ਹੋਊਗਾ। ਦੋ ਉਬਾਲੇ ਚੁੰਨੀ ਨੂੰ ਵਿੱਚ ਰੱਖ ਕੇ ਤੁਸੀਂ ਦੇਣੇ ਹੈਗੇ। ਆਏਂ ਨਹੀਂ ਵੀ ਤੁਸੀਂ ਚੁੰਨੀ ਪਾਓ ਅਤੇ ਨਾਲ ਦੀ ਨਾਲ ਕੱਢ ਲਓ, ਦਸ ਮਿੰਟ ਆ ਜਿਹੜੇ ਤੁਹਾਨੂੰ ਲੱਗਣਗੇ ਇਹਦੇ ਵਿੱਚ। ਦੋ ਉਬਾਲੇ ਆਉਣ ਦੀ ਜਿਹੜੀ ਵੇਟ ਕਰਨੀ ਹੈ ਅਤੇ ਚੁੰਨੀ ਨੂੰ ਨਾਲ ਨਾਲ ਤੁਸੀਂ ਹਿਲਾਉਂਦੇ ਵੀ ਰਹਿਣਾ ਡੱਕੇ ਦੇ ਨਾਲ। ਉਹ ਦੇਖੋ ਡਾਈ ਕਰਨ ਵਾਲੇ ਜਿਵੇਂ ਚੁੰਨੀ 'ਤੇ ਪਾ ਕੇ ਤਾਂ ਜੇ ਨਹੀਂ ਚੱਕਦੇ ਹੁੰਦੇ, ਉਵੇਂ ਤੁਸੀਂ ਵੀ ਜਿਹੜਾ ਕਰ ਸਕਦੇ ਆ। ਪਰ ਇਹ ਮੇਰੇ ਕੋਲ ਉਹਨਾਂ ਕੋਲ ਨਾ ਵੱਡਾ ਹੁੰਦਾ ਧਾਮਾ ਜਿਹਾ, ਇਹ ਬਰਤਨ ਛੋਟਾ ਸੀਗਾ ਅਤੇ ਇਸ ਲਈ ਆਪਾਂ ਬਾਹਲਾ ਇਹਨੂੰ ਹਿਲਾਉਣਾ ਚਲਾਉਣਾ ਨਹੀਂ ਹੈਗਾ, ਇਸ ਲਈ ਨੋਰਮਲ ਜਿਹਾ ਆਪਾਂ ਹਿਲਾਉਂਦੇ ਰਹਿਣਾ। ਵੀਡੀਓ ਲਾਈਕ ਕਰ ਦਿਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤੀ, ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਨਾਲ ਤੁਹਾਡੇ ਕਾਫੀ ਪੈਸੇ ਆ ਜਿਹੜੇ ਅੱਜ ਬਚਣ ਲੱਗੇ ਆ ਅਤੇ ਤੁਸੀਂ ਦਸ ਰੁਪਏ ਦੇ ਵਿੱਚ ਜਿਹੜੀ ਆਪਦੀ ਚੁੰਨੀ ਆ ਉਹ ਘਰੇ ਡਾਈ ਕਰ ਸਕਦੇ ਆ ਅਤੇ ਨਾਲੇ ਤੁਸੀਂ ਸਿੱਖ ਵੀ ਸਕਦੇ ਹੈ ਨਾ। ਕੰਮ ਆ ਜਿਹੜਾ ਉਹ ਹਰੇਕ ਸਿੱਖਣਾ ਚਾਹੀਦਾ ਆਪਾਂ ਨੂੰ, ਕਿਉਂਕਿ ਕਦੋਂ ਵੀ ਆਪਾਂ ਕਰ ਸਕੀਏ। ਮੈਂ ਤਾਂ ਜਦੋਂ ਪਹਿਲਾਂ ਅਨਮੈਰਿਡ ਸੀ ਤਾਂ ਮੈਨੂੰ ਤਾਂ ਇਹ ਹੁੰਦਾ ਸੀ ਵੀ ਹਰੇਕ ਕੰਮ ਸਿੱਖਿਆ ਜਾਵੇ। ਪਹਿਲਾਂ ਮੈਂ ਦਰੀਆਂ ਦੁਰੀਆਂ ਦਾ ਰੰਗ ਆ ਜਿਹੜਾ ਉਹ ਵੀ ਬਹੁਤ ਰੰਗਿਆ ਹੈ ਨਾ, ਸੂਤ ਰੰਗਦੇ ਹੁੰਦੇ ਸੀਗੇ ਇੱਦਾਂ ਹੀ ਪੱਕੇ ਰੰਗਾਂ ਦੇ ਨਾਲ, ਅਤੇ ਮੈਨੂੰ ਬਸ ਆਈਂ ਹੁੰਦਾ ਵੀ ਹਰੇਕ ਕੰਮ ਸਿੱਖਿਆ ਜਾਵੇ। ਹੁਣ ਦੇਖਿਓ ਜੀ, ਆਪਾਂ ਗੈਸ ਆ ਜਿਹੜਾ ਉਹ ਬੰਦ ਕਰਤਾ ਅਤੇ ਇਹਨੂੰ ਕਲਰ ਨੂੰ ਇਹਦਾ ਨਿਚੋੜ ਲੈਣਾ। ਬਿਲਕੁਲ ਆਏਂ ਨਹੀਂ ਵੀ ਚੌਂਦਾ ਚੌਂਦਾ ਹੀ ਤੁਸੀਂ ਠੰਡੇ ਪਾਣੀ 'ਚ ਪਾ ਦੋ, ਅਤੇ ਇਹਨੂੰ ਕੱਢਣ ਤੋਂ ਬਾਅਦ ਦਸ ਮਿੰਟ ਬਾਅਦ ਆਪਾਂ ਠੰਡੇ ਪਾਣੀ ਦੇ ਵਿੱਚ ਪਾਉਣਾ ਅਤੇ ਠੰਡੇ ਪਾਣੀ ਦੇ ਵਿੱਚ ਘੱਟੋ ਘੱਟ ਇਹਨੂੰ ਆਪਾਂ ਅੱਧਾ ਘੰਟਾ ਰੱਖਣਾ, ਚੁੰਨੀ ਨੂੰ ਅੱਧਾ ਘੰਟਾ ਰੱਖਣਾ। ਇਹਦੇ ਨਾਲ ਕੀ ਹੁੰਦਾ ਵੀ ਜਿਹੜਾ ਆਪਣਾ ਐਕਸਟਰਾ ਰੰਗ ਹੁੰਦਾ ਹੈ ਨਾ ਵੀ ਵਾਧੂ, ਉਹ ਤੁਹਾਡਾ ਨਿਕਲ ਜਾਂਦਾ। ਇਹ ਬਿਲਕੁਲ ਇੱਦਾਂ ਤੁਸੀਂ ਨਿਚੋੜਨਾ, ਜਦੋਂ ਇਹ ਸੁੱਕ ਗਈ ਹੈ ਨਾ ਵੀ ਇੱਦਾਂ ਤੁਪਕੇ ਡਿੱਗਣੇ ਹਟ ਗਏ, ਅਤੇ ਫਿਰ ਤੁਸੀਂ ਇਹਨੂੰ ਠੰਡੇ ਪਾਣੀ ਦੇ ਵਿੱਚ ਪਾਉਣਾ ਅਤੇ ਘੱਟੋ ਘੱਟ ਅੱਧਾ ਘੰਟਾ ਜਿਹੜਾ ਆਪਾਂ ਇਹਨੂੰ ਠੰਡੇ ਪਾਣੀ ਦੇ ਵਿੱਚ ਰੱਖਣਾ ਹੋਏਗਾ। ਇਹਦੇ ਨਾਲ ਜਿਹੜਾ ਵੀ ਆਪਣਾ ਫਾਲਤੂ ਰੰਗ ਹੈਗਾ ਉਹ ਸਾਰਾ ਜਿਹੜਾ ਇਹਦੇ ਵਿੱਚੋਂ ਨਿਕਲ ਜੂਗਾ। ਬਹੁਤ ਸੋਹਣਾ ਇਹ ਆਪਣਾ ਡਾਈ ਹੋਊਗਾ ਕਲਰ ਅਤੇ ਤੁਸੀਂ ਵੀ ਸਾਰੀਆਂ ਭੈਣਾਂ ਜਿਹੜੀਆਂ ਕਰ ਸਕਦੀਆਂ ਹੈਗੀਆਂ ਇਹਨੂੰ ਅਤੇ ਕਾਫੀ ਸਾਰੇ ਆਪਣੇ ਪੈਸੇ ਜਿਹੜੇ ਬਚਾ ਸਕਦੇ ਆ। ਕੋਈ ਵੀ ਡਿਜ਼ਾਇਨ, ਅੱਗੇ ਮੇਰੇ ਕੋਲ ਮੈਨੂੰ ਟਾਈ ਡਾਈ ਦੇ ਬਹੁਤ ਸਾਰੇ ਡਿਜ਼ਾਇਨ ਆਉਂਦੇ, ਉਹ ਬੰਨ੍ਹ ਬੰਨ੍ਹ ਕੇ ਹੈ ਨਾ ਰੱਸੀਆਂ ਦੇ ਨਾਲ ਇੱਕ ਮੋਟੀ ਡਾਈ ਹੁੰਦੀ ਹੈ, ਉਹ ਵੀ ਮੈਨੂੰ ਆਉਂਦੀ ਆ। ਹੁਣ ਇਹਦੇ ਵਿੱਚ ਪਾਣੀ ਮੈਨੂੰ ਘੱਟ ਲੱਗ ਰਿਹਾ ਸੀ, ਫਿਰ ਮੈਂ ਇਹਨੂੰ ਬਾਲਟੀ ਦੇ ਵਿੱਚ ਖੁੱਲ੍ਹੇ ਡੁੱਲੇ ਪਾਣੀ ਦੇ ਵਿੱਚ ਜਿਹੜਾ ਪਾ ਲਿਆ। ਇਹਨੂੰ ਹੱਥ ਨਾਲ ਨਾ ਤੁਸੀਂ ਭਰ ਕੇ ਦੇਖ ਸਕਦੇ ਹੁੰਦੇ ਹੋ, ਜਦੋਂ ਹੁਣ ਪਾਣੀ ਨੂੰ ਝੋਲੀ ਭਰ ਕੇ ਦੇਖੋਗੇ ਅਤੇ ਜਦੋਂ ਤੁਹਾਨੂੰ ਲੱਗੇ ਵੀ ਜਿਹੜਾ ਰੰਗ ਆ ਉਹ ਚੜ੍ਹਨੋਂ ਹਟ ਗਿਆ ਹੈ ਨਾ, ਅਤੇ ਬਸ ਉਦੋਂ ਬਸ ਇਹਨੂੰ ਤੁਸੀਂ ਕੱਢ ਲੈਣਾ। ਫਿਰ ਵੀ ਅੱਧਾ ਘੰਟਾ ਤੋਂ ਵੀਹ ਮਿੰਟ, ਅੱਧਾ ਘੰਟਾ ਜਿਹੜਾ ਠੰਡੇ ਪਾਣੀ 'ਚ ਪਿਆ ਰਹਿਣ ਦੇਣਾ, ਇਹਦੇ ਨਾਲ ਰੰਗ ਆਪਣਾ ਪੱਕਦਾ ਹੈਗਾ। ਅਤੇ ਇਹ ਦੇਖੋ ਉਵੇਂ ਹੀ ਆਪਣੇ ਬੰਨੇ ਹੋਏ ਆ। ਇਹਨੂੰ ਹੁਣ ਪਹਿਲਾਂ ਸੁਕਾਵਾਂਗੇ ਅਤੇ ਫਿਰ ਆ ਜਿਹੜਾ ਇਹ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਗੀ। ਕਈ ਵਾਰੀ ਐਂ ਹੁੰਦਾ ਹੋਣਾ ਵੀ ਪਤਾ ਨਹੀਂ ਕਿਵੇਂ ਉਹ ਕਰ ਲਿਆ। ਦੇਖੋ ਬਿਲਕੁਲ ਚੜ੍ਹ ਨਹੀਂ ਰਿਹਾ ਮੇਰੇ ਹੱਥ ਨੂੰ ਰੰਗ ਆ, ਅਤੇ ਇਹ ਸਿਰਫ ਦੁਪੱਟੇ ਨੂੰ ਚੜ੍ਹਿਆ। ਅਤੇ ਹੁਣ ਇਹਨੂੰ ਆਪਾਂ ਵੀਹ ਕੁ ਮਿੰਟ ਇਹਦੇ ਵਿੱਚ ਰੱਖਿਆ, ਵੀਡੀਓ ਦੀ ਮੈਨੂੰ ਕਾਹਲੀ ਵੀ ਹੋ ਗਈ ਸੀ ਹੈ ਨਾ। ਅਤੇ ਹੁਣ ਇਹਨੂੰ ਆਪਾਂ ਜਿਹੜਾ ਸੁੱਕਣਾ ਪਾ ਦਾਂਗੇ ਇਹਨੂੰ ਸੋਫਟ ਤਰੀਕੇ ਨਾਲ। ਜੇ ਆਪਣੇ ਕੋਲ ਪਿਓਰ ਦੀ ਚੁੰਨੀ ਹੈ ਨਾ, ਕਈ ਵਾਰੀ ਉਹ ਫਟ ਵੀ ਸਕਦੀ ਹੁੰਦੀ ਆ।
ਇਹਨੂੰ ਸੋਫਟ ਤਰੀਕੇ ਨਾਲ ਜਿਹੜਾ ਤੁਸੀਂ ਇਹਨੂੰ ਨਿਚੋੜਨਾ ਹੈਗਾ ਅਤੇ ਸੋਫਟ ਤਰੀਕੇ ਨਾਲ ਹੀ ਜਿਹੜਾ ਸੁੱਕਣਾ ਪਾਉਣਾ। ਬਾਕੀ ਜੇ ਤੁਹਾਡੇ ਕੋਈ ਵੀ ਕੁਐਸਚਨ ਹੁੰਦੇ ਆ ਨਾ, ਕੁਛ ਵੀ ਪੁੱਛਣਾ, ਤਾਂ ਤੁਸੀਂ ਕਮੈਂਟ ਕਰ ਦਿਆ ਕਰੋ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਟਾਈਮ ਕੱਢ ਕੇ ਹੈ ਨਾ ਸਾਰਿਆਂ ਦੇ ਕਮੈਂਟ ਆ ਉਹ ਪੜ੍ਹੇ ਜਾਣ ਅਤੇ ਕਮੈਂਟਾਂ ਦਾ ਜਿਹੜਾ ਉਹ ਜਵਾਬ ਆ ਦਿੱਤਾ ਜਾਵੇ। ਬਾਕੀ ਜਿਹੜੀਆਂ ਵੀ ਭੈਣਾਂ ਆਰੀ ਹੈਂਡ ਵਰਕ ਸਿੱਖ ਰਹੀਆਂ, ਉਹ ਵੀ ਤੁਸੀਂ ਜ਼ੀਰੋ ਤੋਂ ਲੈ ਕੇ ਆਰੀ ਹੈਂਡ ਵਰਕ ਆ ਜਿਹੜੇ ਉਹ Veerpal Kaur Sekhon YouTube 'ਤੇ ਜਿਹੜਾ ਸਿੱਖ ਸਕਦੇ ਆ। ਧੁੱਪ ਵੀ ਥੋੜ੍ਹੀ ਥੋੜ੍ਹੀ ਰਹਿ ਗਈ ਅਤੇ ਇਹ ਦੁਪੱਟਾ ਜਿਹੜਾ ਆਪਣਾ ਸੁੱਕ ਗਿਆ ਹੁਣ, ਅਤੇ ਹੁਣ ਇਹ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣੀ ਆ ਆਪਣੀ ਡਾਈ ਦਾ ਜਿਹੜਾ ਕਮਾਲ ਆ ਵੀ ਇਹ ਕਿੰਨਾ ਸੋਹਣਾ ਜਿਹੜਾ ਆਪਣਾ ਡਾਈ ਹੋਊਗਾ। ਹੁਣ ਜਿਹੜਾ ਬਹੁਤ ਹੀ ਜਿਹੜਾ ਧਿਆਨ 'ਚ ਰੱਖਦੇ ਹੋਏ ਹੈ ਨਾ ਵੀ ਧਾਗੇ ਕੱਟਣੇ, ਇਹ ਨਾ ਹੋਵੇ ਵੀ ਤੁਹਾਡੀ ਚੁੰਨੀ ਕੱਟੀ ਜਾਵੇ, ਵੀ ਧਾਗਾ ਉੱਪਰੋਂ ਆਪਾਂ ਕੱਟਣਾ ਹੈਗਾ, ਬਹੁਤ ਹੀ ਪੂਰੇ ਧਿਆਨ ਦੇ ਨਾਲ ਇਹਨੂੰ ਕੱਟਣਾ ਹੈਗਾ। ਕਈ ਵਾਰੀ ਆਪਾਂ ਕਾਹਲੀ ਨਾਲ ਵੀ ਸਣੇ ਚੁੰਨੀ ਨਾ ਕੱਟ ਦਈਏ, ਇਹ ਚੀਜ਼ ਦਾ ਧਿਆਨ ਰੱਖਣਾ, ਕਿਉਂਕਿ ਰੀਲ ਦਾ ਧਾਗਾ ਥੋੜ੍ਹਾ ਜਿਹਾ ਮਜ਼ਬੂਤ ਹੁੰਦਾ ਅਤੇ ਇਹ ਰੰਗ 'ਚ ਪੱਕ ਕੇ ਹੋਰ ਹੀ ਚਿਪ ਜੇ ਜਾਂਦਾ ਹੁੰਦਾ, ਅਤੇ ਇਹਨੂੰ ਪੂਰੇ ਧਿਆਨ ਨਾਲ ਆਪਾਂ ਖੋਲ੍ਹਣਾ। ਇਸ ਤਰ੍ਹਾਂ ਇਹ ਸਾਰਾ ਧਾਗਾ ਉੱਤੋਂ ਆਪਾਂ ਲਾਹ ਦਿਆਂਗੇ। ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ ਸਾਰੀਆਂ ਭੈਣਾਂ ਨੇ, ਤਾਂ ਕਿ ਮੈਨੂੰ ਹੌਸਲਾ ਹੋਵੇ ਅਤੇ ਅੱਗੇ ਵੀ, ਕਿਉਂਕਿ ਇੱਕ ਚੁੰਨੀ ਵੀ ਚਾਹੀਦੀ ਹੁੰਦੀ ਹੈ ਨਾ, ਅਤੇ ਅੱਗੇ ਵੀ ਮੈਂ ਤੁਹਾਡੇ ਲਈ ਮਤਲਬ ਟਾਈ ਡਾਈ ਦੇ ਹੋਰ ਡਿਜ਼ਾਈਨ ਆ ਜਿਹੜੇ ਉਹ ਲੈ ਕੇ ਆਵਾਂ। ਇਹ ਦੇਖੋ, ਇੱਦਾਂ ਜਿਹੜੀ ਆਪਣੀ ਚੁੰਨੀ ਹੈ ਇਹ ਬਣ ਗਈ ਹੈ ਹੁਣ। ਬਹੁਤ ਸੋਹਣਾ ਇਹ ਸਿੱਕਾ ਜਿਹੜਾ ਆਪਾਂ ਹੁਣ ਕੱਢ ਦੇਣਾ ਅਤੇ ਇੱਦਾਂ ਆਪਣਾ ਡਿਜ਼ਾਈਨ ਇਹ ਬਣਿਆ। ਸੋਹਣਾ ਲੱਗਦਾ ਨਾ? ਲਾਈਕ ਆ ਹੁਣ ਬਣਦਾ ਹੀ ਆ, ਕਮੈਂਟ ਵੀ ਬਣਦਾ ਹੀ ਆ। ਬਾਕੀ ਜੇ ਹੋਰ ਕੋਈ ਕੁਐਸਚਨ ਹੋਏ ਤਾਂ ਕਮੈਂਟ ਕਰ ਦਿਓ। ਮੈਂ Veerpal Kaur Sekhon Jaito. ਜਿਹੜੀਆਂ ਭੈਣਾਂ ਨੇ ਵੀ ਕੋਈ ਕਿੱਟ ਲੈਣੀ, ਆਰੀ ਹੈਂਡ ਵਰਕ ਦਾ ਅੱਡਾ ਲੈਣਾ, ਉਹ ਦਿੱਤੇ ਹੋਏ ਨੰਬਰ 'ਤੇ ਤੁਸੀਂ ਕਾਲ ਆ ਜਿਹੜੀ ਕਰ ਸਕਦੇ ਆ। ਭੈਣੇ, ਮੈਂ ਸਾਰੀਆਂ ਦੇ ਫੋਨ ਆ ਜਿਹੜੇ ਉਹ ਨਹੀਂ ਚੱਕ ਸਕਦੀ, ਅਤੇ ਇਸ ਲਈ ਤੁਸੀਂ <laughs> ਮੇਰੇ ਹਸਬੈਂਡ ਨੂੰ ਜੋ ਵੀ ਕੁਐਸਚਨ ਹੁੰਦਾ ਦੱਸ ਦਿਆ ਕਰੋ, ਉਹਨਾਂ ਨੂੰ ਮੇਰਾ ਸਾਰਾ ਸਮਝਾਇਆ ਹੋਇਆ ਹੈ, ਠੀਕ ਹੈ। ਵੀਡੀਓ ਨੂੰ ਸਟੇਟਸ ਲਗਾ ਲਿਓ। ਦੇਖੋ ਆਪਣਾ ਡਿਜ਼ਾਈਨ ਆ ਜਿਹੜਾ ਉਹ ਕਿੰਨਾ ਸੋਹਣਾ ਜਿਹੜਾ ਬਣ ਗਿਆ। ਜਿੱਥੇ ਜਿੱਥੇ ਡੋਟਸ ਲਗਾਈਆਂ ਸੀ, ਉੱਥੇ ਉੱਥੇ ਹੀ ਆਪਾਂ ਬੰਨੇ ਸੀ ਸਿੱਕੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। Thank you.